ਲੈ ਫਿਰ ਹੁਣ ਕਹਿਣਾ ਜਾ ਕੇ ਭਤੀਜ ਨੂੰ ਵੀ ਲੈ ਭਤੀਜ, ਅੱਜ ਬਾਬਿਆਂ ਨੇ ਤਵੀਤ ਦੇਤਾ ਮੈਨੂੰ ਬਣਾ ਕੇ, ਵੀ ਇਹਨੂੰ ਗਲ 'ਚ ਪਾ, ਫੇਰ ਦੇਖੀ ਤੇਰਾ ਰਿਸ਼ਤਾ ਕਿਵੇਂ ਹੁੰਦਾ। ਹਾਂ, ਦੇਖੀ ਜਾਊਗੀ ਫਿਰ। ਇਹਨੂੰ ਛਾਣ 'ਚ ਦੀ ਧੂਪ ਦੇਣੀ ਆ। ਹਾਂ, ਛਾਣ 'ਚ ਧੂਪ ਦੇ ਕੇ ਫੇਰ ਗਲ 'ਚ ਪਾਵਾਂਗੇ। ਕਿਸੇ ਹੋਰ ਕੰਮ ਦੇਖ ਲੈ, ਐਨੇ ਹੱਥ ਕੰਡੇ ਅਪਣਾ ਲਏ, ਇਹਦਾ ਵੀ ਦੇਖ ਲੈਣੇ ਤਜਰਬਾ ਵੀ ਤਵੀਤ ਕੀ ਕਹਿੰਦਾ। ਓ ਭਤੀਜ, ਓ ਭਤੀਜ, ਓਏ ਉਰੇ ਆ ਓਏ। ਬਾਬੇ ਦਾ ਤਵੀਤ ਜਦੋਂ ਗਲ ਵਿੱਚ ਪਾ ਲਿਆ, ਬਹਿ ਜਾ।
ਉਹ ਬੱਲੇ ਬੱਲੇ ਚਾਚਾ, ਬੜਾ ਖੁਸ਼ ਹੋਇਆ ਫਿਰਦਾ, ਕੀ ਗੱਲ ਆ?
ਹਾਂ ਓਏ, ਉਹ ਗੱਲ ਏ ਖੁਸ਼ੀ ਦੀ ਆ ਪੁੱਤਰਾ।
ਸੁੱਖ ਹੀ ਆ? ਕੀ ਹੋ ਗਿਆ?
ਆ ਦੇਖ, ਆ ਢਿੱਲੇ ਵਾਲੇ ਬਾਬੇ ਨੇ ਤਵੀਤ ਕਰਕੇ ਦਿਆ ਮੈਨੂੰ। ਕਹਿੰਦਾ ਤੇਰੇ ਰਿਸ਼ਤੇ ਕਾਹਤੋਂ ਨਹੀਂ ਹੁੰਦੇ ਪਤਾ ਹੈ? ਮੈਂ ਕਾਹਤੋਂ? ਉਹ ਕਹਿੰਦਾ ਤੈਨੂੰ ਓਪਰੀ ਆ। ਆਹੋ, ਉਹ ਚੜੇਲਾਂ ਨੇ ਨਾ ਜਿਹੜੀਆਂ, ਉਹ ਬਗਾਨੀ ਤੀਵੀਂ ਨੂੰ ਤੇਰੇ ਲਵੇ ਨਹੀਂ ਲੱਗਣ ਦਿੰਦੀਆਂ। ਤੇਰੇ ਆਲੇ ਦੁਆਲੇ ਉਹਨਾਂ ਨੇ ਉਹ ਬਣਾ ਰੱਖਿਆ, ਘੇਰਾ ਬਣਾ ਰੱਖਿਆ ਇੱਕ। ਬਸ ਕਹਿੰਦਾ ਆਹ ਗਲ 'ਚ ਤਵੀਤ ਪਾ ਲਾ, ਬਸ ਜਾ ਕੁੜੀ ਦੇਖਣ ਜਾਏਗਾ ਨਾ, ਹੈਂ, ਉਹਦੀਆਂ ਅੱਖਾਂ ਮੂਹਰੇ, ਇਹ ਅੱਖਾਂ ਮੂਹਰੇ ਐਂ ਹਿਲਾ ਦੀ, ਇਹ ਐਂ ਹਿਲਾ ਦੀ, ਬਸ ਕੇਰਾਂ ਕੁੜੀ ਦੀ ਨਿਗਾਹ ਚੜ ਗਿਆ ਇਹ, ਬਸ ਕੁੜੀ ਤੇਰੇ ਵੱਸ 'ਚ। ਦੇਖੀ ਫਿਰ, ਲੈ ਐਂ ਕਰ, ਇਹਨੂੰ ਸਾਂਸ ਦੀ ਧੂਪ ਦੇ ਕੇ ਨਾ ਲਿਆ ਮਾੜਾ ਜਿਹਾ, ਫਿਰ ਮੈਂ ਗਲ 'ਚ ਪਾਉਂਗਾ, ਫਿਰ ਚੱਲਾਂਗੇ ਆਪਾਂ ਨਵੀਂ ਕੁੜੀ ਦੇਖਣ।
ਓਏ ਚਾਚਾ, ਕਿਹੜੇ ਚੱਕਰਾਂ 'ਚ ਪੈ ਗਿਆ? ਓਏ ਸਾਧਾਂ ਸੂਧਾਂ ਲਵੇ ਕੁਛ ਨਹੀਂ ਹੈਗਾ। ਜੇ ਤੀਵੀਂ ਨੇ ਰਹਿਣਾ ਹੋਵੇ ਨਾ, ਬੰਦੇ 'ਚ ਦਮ ਹੋਣਾ ਚਾਹੀਦਾ ਪਹਿਲਾਂ।
ਪਤਾ ਮੈਨੂੰ ਤੇਰਾ ਵੀ ਤੂੰ ਆਹੀ ਗੱਲ ਕਰੇਗਾ, ਤੂੰ ਤਾਂ ਜਾਣਦਾ ਮੇਰੇ ਤੇ ਵੀ ਚਾਚੇ ਦਾ ਘਰ ਬਸ ਨਾ ਜਾਵੇ। ਹੈਂ, ਤੈਨੂੰ ਮੈਨੂੰ ਪਤਾ ਤੇਰੇ, ਮੈਨੂੰ ਪਤਾ ਤੇਰੇ ਦਿਲ 'ਚ ਕੀ ਆ।
ਓਏ
ਤੈਨੂੰ ਆਏ ਆ ਵੀ 4 ਕਿੱਲੇ ਚਾਚੇ ਵਾਲੇ, 4 ਮੇਰੇ ਵਾਲੇ, ਚਾਚੇ ਦਾ ਜੇ ਵਿਆਹ ਨਾ ਹੋਇਆ ਉਹ ਵੀ ਮੇਰੇ ਹੋ ਜਾਣਗੇ। ਮੈਨੂੰ ਪਤਾ ਲੱਗ ਗਿਆ ਭਤੀਜ ਤੇਰਾ। ਬਸ
ਓ ਚਾਚਾ, ਤੂੰ ਤਾਂ ਗਲਤ ਪਾਸੇ ਲੈ ਗਿਆ। ਦੇ
ਗਲਤ ਪਾਸੇ ਕਿਉਂ ਲੈ ਗਿਆ? ਮੈਂ ਸਹੀ ਜਾ ਰਿਹਾ ਨਾ। ਉਹ ਜਦ ਮੈਂ ਤੈਨੂੰ ਕਹਿ ਤਾ ਕਿ ਨਾ ਤੂੰ ਮੇਰੀ ਮੰਨ ਲੈ, ਕਰ ਇਹਨੂੰ ਸਾਂਸ ਦੀ ਧੂਪ ਦੇ ਕੇ ਲਿਆ, ਫਿਰ ਮੈਂ ਗਲ 'ਚ ਪਾਉਂਗਾ। ਹੁਣ ਤੂੰ ਕਹੇਗਾ ਸਾਂਸ ਕੀ ਹੁੰਦਾ, ਦੱਸਾਂ ਕੀ ਹੁੰਦਾ?
ਕੀ ਹੁੰਦਾ?
ਉਹ ਜਦ ਆਪਾਂ ਆਟਾ ਨਹੀਂ ਛਾਣਦੇ, ਜਿਹੜਾ ਉਹਦੇ ਵਿੱਚੋਂ ਬਚਦਾ ਉਹਨੂੰ ਛਾਣਸ ਕਹਿੰਦੇ ਆ।
ਹਾਂ ਹਾਂ,
ਜਾ ਲਿਆ ਜਾ ਕੇ,
ਉਹਦੇ ਨਾਲ ਕੀ ਹੋ ਜਾਊਗਾ?
ਉਹ ਚੰਗਾ ਹੁੰਦਾ ਉਹ।
ਓਏ ਚਾਚਾ, ਉਹ ਕਿਹੜੇ ਚੱਕਰਾਂ 'ਚ ਪੈ ਗਿਆ ਤੂੰ? ਪਹਿਲਾਂ ਤੀਵੀਂ ਦੇ ਚੱਕਰ 'ਚ ਤੈਨੇ ਗਹਿਣੇ ਲਟਾਤੇ, ਹੁਣ ਬਾਬਿਆਂ ਦੇ ਚੱਕਰਾਂ 'ਚ ਜਿਹੜੇ ਹੈਗੇ ਨੇ ਚਾਰ ਪੈਸੇ ਤੂੰ ਇੱਧਰ ਖਰਾਬ ਕਰ ਦੇਗਾ। ਓਏ ਚਾਚਾ, ਮਾੜਾ ਮੋਟਾ ਮੇਰੇ ਬਾਰੇ ਸੋਚ, ਤੂੰ ਕਿਉਂ ਕਮਲਾ ਹੋਇਆ? ਉਹ ਤੇਰੀ ਤਾਂ ਲਾਂਗੀ ਚਾਚਾ, ਸ਼ਰਮ ਕਰ ਮਾੜੀ ਮੋਟੀ।
ਲਾਂਗੀ ਉਹ ਬੰਦੇ ਵੀ ਕਦੇ ਬੁੜੇ ਹੋਏ ਨੇ ਓਏ।
ਹੋਰ
ਹੈਂ, ਗੱਲਾਂ ਕਿਹੜੀਆਂ ਕਰਦਾ ਤੂੰ? ਪੈਸਿਆਂ ਦੀ ਪਰਵਾਹ ਨਾ ਕਰ, ਪੈਸਿਆਂ ਦਾ ਕੀ ਆ, ਇਹਦਾ ਹੱਥਾਂ ਦੀ ਮੈਲ ਆ। ਹੈਂ, ਹੋਰ ਆ ਜਾਣਗੇ, ਪਰ ਜੇ ਕੇਰਾ ਮਾੜਾ ਜਿਹਾ ਹੋਰ ਬੁੜਾ ਹੋ ਗਿਆ ਨਾ, ਫੇਰ ਤੀਵੀਂ ਨਹੀਂ ਆਣੀ। ਪੈਸੇ ਤਾਂ ਆਉਂਦੇ ਜਾਂਦੇ ਨੇ। ਲੈ ਕਰ, ਜਿਹੜੀ ਲੈ ਗਈ ਉਹਦਾ ਵੀ ਭਲਾ, ਜਿਹੜੀ ਆਊਗੀ ਉਹਦਾ ਵੀ ਭਲਾ। ਲਿਆ ਮੇਰਾ ਪੁੱਤ ਸ਼ਾਨ ਸੀ ਧੂਪ ਦੇ ਕੇ।
ਓਏ ਚੱਲ, ਇਹ ਤਾਂ ਮੈਂ ਕਰ ਲਿਆ ਨਾ।
ਹੂੰ, ਹੱਥ ਹੋਏ ਨੇ, ਜਾ ਫਿਰ ਲਿਆ।
ਹਾਂ ਹਾਂ, ਚੱਲ ਲਿਆ ਨਾ, ਕੀ ਪਤਾ ਕੋਈ ਬਣ ਜਾਵੇ ਕੰਮ ਤੇਰਾ।
ਹਾਂ ਹਾਂ, ਜਾ।
ਹੱਦ ਹੈ। ਇਹ ਮੇਰੀ ਗੱਲ ਨੂੰ ਮਜ਼ਾਕ ਹੀ ਸਮਝਦਾ ਹੈ ਵੀ ਮੈਂ ਦੁਨੀਆ ਦੇਖੀ ਆ, ਹੈ ਅੱਧੀ ਜ਼ਿੰਦਗੀ ਖਾ ਗਿਆ ਮੈਂ ਆਪਣੀ, ਮੈਨੂੰ ਕਾਸੇ ਦਾ ਪਤਾ ਹੀ ਨਹੀਂ, ਮੈਂ ਫੁੱਦੂ ਫਿਰਦਾ ਧਰਤੀ ਤੇ। ਹੱਦ ਕਰਦਾ ਓਏ, ਚਾਚੇ ਨੂੰ ਐ ਸਮਝਦਾ ਵੀ ਇਹਦਾ ਕਾਸੇ ਦਾ ਪਤਾ ਹੀ ਨਹੀਂ। ਓਏ ਆ ਜਾ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਪਾਣਾ ਹੈ। ਹਾਂ, ਛੇਤੀ ਆ ਜਾ।
ਓਏ ਆ ਗਿਆ ਚਾਚਾ, ਲੈ ਫੜ।
ਜਾ ਫੜਾ। ਜੈ ਕਾਲੀ ਜੈ ਮਹਾਕਾਲ। ਹੁਣ ਦੇਖੀ ਭਤੀਜ, ਦੇਖੀ ਫਿਰ ਜਾਣਾ। ਹੁਣ ਆਪਾਂ ਤੇਰੀ ਚਾਚੀ ਨੂੰ ਕਿਤੇ ਵੀ ਦੇਖਣ ਜਾਵਾਂਗੇ, ਬਸ ਉਹਦੀਆਂ ਅੱਖਾਂ ਮੂਹਰੇ ਐ ਘੁਮਾ ਦਾਂਗੇ ਐ, ਦੇਖੀ ਬਸ ਹੋ ਜੂਗੀ ਉਹ।
ਐ ਕੀ ਹੋ ਜਾਊਗਾ?
ਦੇਖੀ ਨਾ, ਹੁਣ ਜੇ ਆਪਾਂ ਤੇਰੇ ਵਾਸਤੇ ਨਵੀਂ ਚਾਚੀ ਦੇਖਣ ਜਾਵਾਂਗੇ, ਹੈ ਉਹਦੀਆਂ ਅੱਖਾਂ ਮੂਹਰੇ ਇਹ ਐ ਘੁਮਾ ਦਾਂਗੇ, ਐ ਐ, ਬਸ ਬਸ ਜੇ ਕਰਾਂ ਉਹਦੀ ਦ੍ਰਿਸ਼ਟੀ ਦੇ ਪਰ ਪੈ ਗਈ, ਬਸ ਮੇਰੇ ਬੱਚ ਉਹ।
ਹਾਂ ਹਾਂ, ਐ ਕਮਾਨ ਨਾਲ ਕੀ ਹੋ ਚਾਚੇ? ਅੱਛਾ, ਉਹ ਹੁਣ ਹੋਊਗੀ ਤੇਰੇ ਬੱਸ ਚ।
ਦੇਖੀ ਤਾਂ ਸੀ ਤੂੰ।
ਚੱਲ ਦੇਖ ਲੈ ਬੰਤ, ਮੇਰਾ ਤਾਂ ਭਾਈ ਤੈਨੂੰ ਸਮਝਾਉਣੀ ਫਰਜ਼ ਤੀ। ਜੇ ਤੇ ਅੱਗੇ ਤੇਰੀ ਮਰਜ਼ੀ ਆ ਭਾਈ, ਨਹੀਂ ਸਮਝਦਾ ਤੂੰ।
ਚੱਲ ਠੀਕ ਆ ਫਿਰ, ਮੈਂ ਕਰੂੰਗਾ ਤੇਰੀ ਗੱਲ ਤੇ ਗੌਰ। ਹੈਂ ਆ ਫੇਰ ਵੀ ਤੂੰ ਸਾਂਝਾ ਬੰਦਾ, ਤੇਰੀ ਮੰਨਣੀ ਪਊਗੀ।
ਠੀਕ ਆ, ਚੱਲ ਠੀਕ ਆ, ਮੈਂ ਤਾਂ ਚੱਲਦਾ।
ਹਾਂ, ਆ ਟਕੋਰਾ ਕਰ ਲਈ।
ਹਾਂ ਹਾਂ, ਕੋਈ ਨਹੀਂ।
ਠੀਕ ਹੈ। ਲੈ ਜਾ ਜਾ
ਮਾੜੀ ਮਾੜੀ ਮੋਟੀ ਪਾਈ ਆ ਦਿਮਾਗ 'ਚ ਕੋਈ ਸਰਪੰਚ ਸਾਹਿਬ ਦੀ ਗੱਲ ਕੋਈ ਚਾਚਾ? ਓ ਚਾਚਾ, ਪਈ ਕੋਈ ਖਾਨੇ ਸਰਪੰਚ ਦੀ ਗੱਲ, ਉਹ ਵੀ ਤੈਨੂੰ ਸਹੀ ਉਹ ਸਮਝਾਉਂਦਾ ਵੀ ਆਹ ਉਮਰੇ ਵਿਆਹ ਵਾਲਾ ਪੰਗਾ ਲੈਣਾ ਠੀਕ ਨਹੀਂ ਹੈਗਾ ਚਾਚਾ, ਕੁਛ ਮਾੜਾ ਮੋਟਾ ਮੇਰੇ ਬਾਰੇ ਸੋਚ ਲਾ ਤੂੰ।
ਜਣਾ ਖਾਣਾ ਮੈਨੂੰ ਸਮਝਾਉਂਦਾ ਬਸ, ਹਰੇਕ ਆ ਕੇ ਬੰਤ ਤੇ ਚੜ ਜਾਂਦਾ। ਹਾਂ ਵੀ ਇਹਨੂੰ ਦੱਬ ਲਓ ਬਸ। ਸਾਲਿਆ ਕੀ ਹੋ ਗਿਆ ਜੇ ਮਾੜੀ ਮੋਟੀ ਉਮਰ ਵੱਧ ਗਈ ਹੈ, ਇਹਦਾ ਮਤਲਬ ਬਸ ਮੈਂ ਕੰਡਮ ਹੋ ਗਿਆ। ਦੇਖ ਭਤੀਜ, ਮੈਂ ਤੈਨੂੰ ਅੱਜ ਕਹਿਣਾ ਵੀ ਇੱਕ ਵਾਰੀ ਤਾਂ ਮੈਂ ਹੁਣ ਤਵੀਤ ਦੀ ਝੱਟ ਦੇਖਣੀ ਆ, ਉਹ ਤੋਂ ਮਗਰੋਂ ਦੇਖੀ ਜਾਊਗੀ ਜਿਹੜਾ ਕੁਛ ਹੋਊਗਾ। ਜੇ ਨਾ ਤਵੀਤ ਨੇ ਕੰਮ ਕਰਿਆ, ਉਹ ਤੋਂ ਬਾਅਦ ਤੇਰੀ ਵਾਰੀ, ਬੇਸ਼ੱਕ ਬਾਹਰ ਤੇ ਲਿਖਾ ਕੇ ਲਾ ਦੀ ਵੀ ਮੁੰਡਾ ਉਰੇ ਰਿਸ਼ਤੇ ਵਾਸਤੇ ਤਿਆਰ ਆ। ਹੈਂ, ਪੱਕੀ ਗੱਲ ਆ।
ਪੱਕੀ ਗੱਲ ਆ? ਦੇਖੀ ਕਿਤੇ ਉਹੀ ਗੱਲ ਨਾ ਹੋ ਜਾਏ ਚਾਚਾ, ਕਿਤੇ ਮੈਂ ਵੀ ਤੇਰੇ ਵਾਂਗੂ ਛੜੇ ਮਰ ਜਾ।
ਨਾ ਨਾ ਨਾ, ਜਵਾਨ ਆ, ਬੰਤ ਦੀ ਜਵਾਨ ਆ ਇਹ, ਉਹ ਫੁੱਦੂ ਗੱਲ ਨਹੀਂ ਹੈਗੀ।
ਫਿਰ ਤੂੰ ਐਂ ਕਰ,
ਹਾਂ
ਠਾਕੁਰ ਲਵੇ ਜਾਣ ਨੂੰ ਕਹਿੰਦਾ ਸੀ ਤੂੰ।
ਹਾਂ ਹਾਂ, ਜਾਊਂਗਾ ਜਾਊਂ। ਹਾਂ ਲੈ ਯਾਦ ਕਰਾ ਦਿੰਦਾ ਓਏ, ਠਾਕੁਰ ਲਵੇ ਜਾ ਕੇ ਆਣਾ ਮੈਂ।
ਹੋਰ
ਉਹਨੂੰ ਕਹਿਣਾ ਵੀ ਦੇਖ, ਪਹਿਲਾਂ ਤਾਂ ਦੇਖ ਮੇਰੇ ਵਾਸਤੇ, ਮੇਰੀ ਗੱਲ ਤਾਂ ਸੁਣ ਲੈ ਪੂਰੀ, ਕੰਜਰ ਤੇ ਗੱਲ ਵੀ ਨਹੀਂ ਸੁਣਦੇ, ਪਹਿਲੇ ਹੀ ਤੜਿੰਗ ਹੋ ਜਾਣਗੇ।
ਹਾਂ ਦੱਸ।
ਪਹਿਲਾਂ ਤਾਂ ਜਾਊਂ, ਮੈਂ ਕਹੂੰਗਾ ਠਾਕੁਰ ਨੂੰ ਵੀ ਪਹਿਲਾਂ ਤਾਂ ਦੇਖ ਮੇਰੇ ਵਾਸਤੇ, ਹੈਂ ਵੀ ਮੈਂ ਕਰਾਇਆ ਬਾਬਿਆਂ ਤੋਂ ਤਵੀਤ, ਵੀ ਜੇ ਤਾਂ ਕੰਮ ਕਰ ਗਿਆ ਹੈਂ ਫੇਰ ਤਾਂ ਮੇਰਾ ਕੰਮ ਬਣ ਜੂ, ਜੇ ਹੋ ਗਿਆ ਮਿਸ ਤੂੰ ਮੇਰੇ ਭਤੀਜੇ ਦਾ ਕਰਾ ਦੇ।
ਅੱਛਾ, ਹਾਂ ਠੀਕ ਆ। ਹਾਂ, ਆਹ ਕੰਮ ਜ਼ਰੂਰ ਕਰੀ ਚਾਚਾ।
ਮਨਜ਼ੂਰ ਆ ਨਾ?
ਹਾਂ ਮਨਜ਼ੂਰ ਆ, ਮਨਜ਼ੂਰ।
ਬਸ ਠੀਕ ਆ।
ਹਾਂ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਠਾਕੁਰ ਲਵੇ ਜਾਇਆ ਤੂੰ,
ਹਾਂ ਚੱਲ ਮੈਂ ਹਾਂ ਮੈਂ ਜਾ ਕੇ ਨਾ ਠਾਕੁਰ ਲਵੇ, ਚੰਗਾ ਉਹਨੂੰ ਕਹਿ ਕੇ ਆਨਾ।
ਮੇਰੀ ਗੱਲ ਜ਼ਰੂਰ ਕਰ ਲਈ ਚਾਚਾ। ਤੈਨੂੰ ਪਤਾ ਨਾ ਮੇਰੀ ਤਾਂ ਸੁਣ ਲੈ ਗੱਲ, ਜਦ ਮੈਂ ਏਡਾ ਕੁ ਸੀਗਾ, ਜਦ ਮੇਰੀ ਮਾਂ ਵਗ ਗਈ ਸੀ,
ਉਹ ਪੁੱਤ, ਹਾਂ
ਮੇਰਾ ਬਾਪ ਵੀ ਪਿੱਛੇ ਵਗ ਗਏ ਸੀ, ਤੇਰੀ ਝੋਲੀ ਚ ਪਾ ਗਏ ਸੀ ਚਾਚੇ, ਤੈਨੂੰ ਪਾਲਿਆ ਮੈਨੂੰ।
ਹਾਂ ਹਾਂ ਹੂੰ ਪੁੱਤ, ਮੈਂ ਕਦੇ ਨਹੀਂ ਭੁੱਲਦਾ ਉਹ ਦਿਨ, ਮੈਨੂੰ ਅੱਜ ਵੀ ਯਾਦ ਆ ਉਹ। ਬੜਾ ਭਿਆਨਕ ਦੁਪਹਿਰਾ ਸੀ ਉਹ, ਸਾਰੇ ਪਾਸੇ ਸੁੰਨ ਸਰਾਂ, ਕੋਈ ਕੁੱਤਾ ਬਿੱਲੀ ਗਲੀ 'ਚ ਕੁਛ ਨਹੀਂ ਸੀ। ਜਦ ਤੇਰੀ ਮਾਂ ਲੰਘੀ ਆ ਨਾ, ਦੇਖ ਲਾ, ਆਏ ਹਾਏ, ਤੇਰੇ ਬਾਪੂ ਦੀ ਭੁੱਬ ਨਿਕਲੀ ਆ ਨਾ, ਬਸ ਕਾਲਜਾ ਚੀਰਿਆ ਗਿਆ ਤੀ। ਚਲੋ ਜੋ ਮਨਜ਼ੂਰ ਹੈ ਨਾ।
ਚੱਲ ਚਾਚਾ, ਹੁਣ ਤੂੰ ਰੋ ਨਾ ਪਈ, ਰੋ ਨਾ ਪਈ ਹੁਣ ਤੂੰ।
ਹਾਂ, ਚਲੋ ਕੋਈ ਨਾ।
ਨਾਲੇ ਮੇਰੀ ਗੱਲ ਸੁਣ, ਆਪਾਂ ਆਪਸ ਵਿੱਚ ਜੋ ਮਰਜ਼ੀ ਗੱਲਾਂ ਕਰੀ ਜਾਂਦੇ ਆ, ਤੂੰ ਕਿਸੇ ਦੇ ਸਾਹਮਣੇ ਨਾ ਕਿਹਾ ਕਰ ਵੀ ਤੇਰੀ ਮਾਂ ਨਿਕਲ ਗਈ ਸੀ।
ਹਾਂ, ਉਹ ਮੈਂ ਪਾਗਲ ਆ ਯਾਰ, ਘਰ ਦੀ ਗੱਲ ਬਾਹਰ ਕਰੂੰਗਾ?
ਹੋਰ ਤੂੰ ਹਰੇਕ ਸਾਹਮਣੇ ਕਹਿ ਦੇਣਾ।
ਤੂੰ ਤਾਂ ਪੰਤ ਨੂੰ ਫੁੱਦੂ ਸਮਝਦਾ, ਹੱਦ ਆ ਤੇਰੇ ਵਾਲੀ, ਤਾਂ ਹੀ ਤਾਂ ਫਿਰ ਮੈਨੂੰ ਗੁੱਸਾ ਆਉਂਦਾ ਸਾਲਾ।
ਚੱਲ ਤੂੰ ਜਾ ਫਿਰ ਠਾਕੁਰ ਲਵੇ, ਮੈਂ ਵੀ
ਹਾਂ, ਮੈਂ ਜਾਣਾ, ਚੱਲ ਠੀਕ ਆ, ਤੂੰ ਐਂ ਕਰ, ਹੱਥ ਨਾਲ ਹੀ ਰੋਟੀ ਪਾਣੀ ਦਾ ਤਿਆਰ ਕਰ ਲੈ।
ਉਹ ਤਾਂ ਮੈਂ ਕਰ ਲੂੰਗਾ।
ਹਾਂ, ਬਸ ਠੀਕ ਆ।
ਦੇਖੀ ਪੀ ਖਾ ਕੇ ਹੋਰ ਨਾ ਜਬਲੀਆਂ ਮਾਰਨ ਲੱਗ ਜੀ।
ਉਹ ਨਹੀਂ।
ਕਿਹਾ ਤਾਂ ਹੈਗਾ ਚਾਚਾ, ਦੇਖੋ ਆਪਦੇ ਵਿਆਹ ਦੀ ਕਰਦਾ ਕਿ ਮੇਰੀ।
ਆਹ ਮੋਬਾਈਲ ਵੀ ਨਾ ਭੈਣ ਚੋ ਕੁਦਰਤ ਨੇ ਲੈ ਦੀ ਚੀਜ਼ ਬਣਾਤੀ, ਪਤਾ ਨਹੀਂ ਕੀ ਕੁਛ ਪਤਾ ਇਹ ਚ। ਇੰਨਾ ਟਾਈਮ ਪਾਸ ਹੁੰਦਾ ਨਾ, ਮੈਂ ਕਹਿੰਦਾ ਪੁੱਛਣਾ ਕੁਛ। ਸਾਰਾ ਪਾਣੀ ਪੁਲਾਂ ਦੇ ਥੱਲੇ ਦੀ ਲੰਘਾਤਾ ਇੱਕ ਵਾਰ ਚ।
ਜੀ ਹਾਏ ਮੈਂ ਮਰ ਜਾਂ ਜੀ, ਜਿਹਦਾ ਡਰ ਸੀ ਉਹੀ ਚੰਨ ਚਾੜਤਾ ਛੜੇ ਨੇ।
ਉਹ ਇਹੋ ਜਿਹਾ ਕੀ ਕਰਤਾ?
ਅੰਨਿਆ, ਆਹ ਦੇਖ, ਆ ਕਿਹੜੀ ਸੀ ਜਿਹੜੀ ਛੜੇ ਕੋਲ ਵੜੀ ਬੈਠੀ ਸੀ, ਉਹ ਵੀ ਸਿਖਰ ਦੁਪਹਿਰੇ।
ਮੈਨੂੰ ਤਾਂ ਗੇਲੇ ਦੀ ਬਹੂ ਲੱਗਦੀ ਆ।
ਗੱਲ ਸੁਣ, ਤੈਨੂੰ ਬੜੀ ਪਛਾਣ ਆ ਗੇਜੇ ਦੀ ਬਹੂ ਦੀ, ਜਿਹੜੀ ਉਹਦੀ ਪਿੱਠ ਦੇਖ ਕੇ ਦੱਸਤੀ। ਤੂੰ ਵੀ ਆਪਣੇ ਭਰਾ ਵਰਗਾ ਹੀ ਆ ਠਰਕੀ।
ਉਹ ਯਾਰ ਤੈਂ ਪੁੱਛਿਆ, ਮੈਂ ਗੈਸ ਲਾ ਕੇ ਦੱਸਤਾ ਯਾਰ, ਉਹੀ ਹੋਣੀ ਆ, ਹੋਰ ਥੋੜਾ ਵੀ ਗੱਲ ਹੈ।
ਚੱਲ ਆ, ਕੱਢਦੀ ਆ ਤੇਰਾ ਠਰਕਪਣਾ।
ਉਹ ਗੇਜੇ ਦੀ ਬਹੂ ਦਾ ਦੱਸ ਕੇ ਸਾਲਾ ਪੰਗਾ ਹੀ ਲੈ ਲਿਆ ਸੀ।
ਨੀ ਮੇਰੀ ਗੱਲ ਸੁਣ ਪ੍ਰੀਤ ਭੈਣੇ।
ਹਾਂ।
ਨੀ ਉਹ ਜਿਹੜੀ ਬਿੰਦਰੀ ਆ, ਆਪਣਾ ਜੇਠ ਨਹੀਂ ਹੈਗਾ ਜਿਹੜਾ ਬਚਨਾ, ਨੀ ਉਹਦਾ ਰਿਸ਼ਤਾ ਭਾਲਦੀ ਫਿਰਦੀ ਆ।
ਹਾਂ ਹਾਂ, ਨੀ ਬਚਨਾ। ਹਾਂ ਹਾਂ, ਹੈ ਨੀ ਉਹ ਤਾਂ ਪੰਜਾਹਾਂ ਨੂੰ ਢੁੱਕ ਗਿਆ।
ਆਹੋ।
ਨੀ ਮੇਰੀ ਗੱਲ ਤਾਂ ਸੁਣ ਲੈ, ਨੀ ਸਾਰੀ ਜਵਾਨੀ ਉਹਦੀ ਖਾ ਗਈ, ਨੀ ਕਮਾਈ ਖਾ ਗਈ, ਨੀ ਹੁਣ ਉਹਦੇ ਲਈ ਰਿਸ਼ਤਾ ਭਾਲਦੀ ਫਿਰਦੀ ਐ।
ਨੀ ਹਲੇ ਵੀ ਉਹਨੇ ਚਾਰ ਪੈਸਿਆਂ ਨੂੰ ਥੁੱਕ ਲਾਉਣਾ ਹੋਊਗਾ।
ਨੀ ਪੱਕੀ ਗੱਲ ਐ।
ਹੋਰ ਕੀ।
ਨੀ ਉਹ ਤਾਂ ਆਪਣਾ ਜੇਠ ਵੀ ਖਾ ਗਈ, ਨੀ ਦਿਓਰ ਵੀ ਖਾ ਗਈ। ਦਿਓਰ ਦਾ ਮਸਾਂ ਹੋਇਆ ਸੀ, ਆ ਜੇਠ ਆਪਣੇ ਜੋਗਾ ਰੱਖਿਆ ਸੀ। ਹੁਣ ਉਹਨੂੰ ਅਕਲ ਆਈ ਹੋਣੀ ਆ, ਕਹਿੰਦਾ ਹੁਣ ਭਾਬੀ ਮੇਰਾ ਵਿਆਹ ਕਰ। ਹੁਣ ਜਦੋਂ ਉਹਨੇ ਚੱਕੀ ਡਾਂਗ ਤੇ ਹੁਣ ਰਿਸ਼ਤਾ ਭਾਲਦੀ ਫਿਰਦੀ ਐ।
ਨੀ ਮੇਰੀ ਗੱਲ ਸੁਣ ਭੈਣੇ, ਮੈਨੂੰ ਤਾਂ ਵਿਚਾਰੇ ਤੇ ਨਾ ਬਾਲਾ ਹੀ ਤਰਸ ਆਉਂਦਾ, ਐਨਾ ਕੁ ਮੂੰਹ ਕਰੀ ਫਿਰਦਾ। ਅਖੇ ਕਹਿੰਦਾ ਮੇਰੇ ਤੋਂ ਸੋਨੇ ਦੀ ਛਾਂਪ ਮੰਗੀ ਆ, 20,000 ਰੁਪਈਆ ਹੱਥ ਤੇ ਧਰਾ ਲਿਆ ਹੈ, ਕੱਪੜੇ ਲੀੜੇ ਦੀ ਲੈਣ ਲਾਤੀ। ਨੀ ਕਹਿੰਦੇ ਐਡੀ ਲਿਸਟ ਦੇਤੀ ਉਹਨੂੰ ਲਿਖ ਕੇ ਵੀ ਜੇ ਆਹ ਲਿਆ ਕੇ ਦੇ।
ਨੀ ਰਿਸ਼ਤਾ ਫੇਰ ਵੀ ਨਹੀਂ ਕਰਾਉਂਦੀ, ਨੀ ਰਿਸ਼ਤਾ ਨਹੀਂ ਗੇਜੋ ਉਹ ਕਰਾਉਂਦੀ।
ਹਾਂ।
ਨਹੀਂ ਮੇਰੇ ਨਾਲ ਤਾਂ ਭਾਵੇਂ ਤੂੰ 1000 ਰੁਪਏ ਦੀ ਸ਼ਰਤ ਲਾ ਲਾ, ਜੇ ਬਿੰਦਰੀ ਬਚਨੇ ਦਾ ਰਿਸ਼ਤਾ ਕਰਾ ਜਵੇ। ਨਹੀਂ ਮੈਂ ਤਾਂ ਮੂੰਹ ਤੋਂ ਦੀ ਹੱਥ ਫੇਰਦੀ ਆ ਜੇ ਬਚਨੇ ਦਾ ਰਿਸ਼ਤਾ ਹੋ ਗਿਆ।
ਮੇਰੀ ਗੱਲ ਸੁਣ ਭੈਣੇ, ਉਹ ਜਨਾਨੀ ਐਡੀ ਬੱਚਰ ਆ, ਜਿੰਨੀ ਉੱਪਰ ਦਿਖਦੀ ਆ ਉਨੀ ਧਰਤੀ ਦੇ ਥੱਲੇ ਆ, ਮੀਸਣੀ ਜੀ।
ਨਹੀਂ ਹੋ ਨਹੀਂ, ਉਹਦਾ ਜਿਹੜਾ ਡਿਊਟ ਕੁੱਲਾ ਜ਼ਮੀਨ ਦਾ ਆ, ਨਹੀਂ ਉਹ ਹੜੱਪਣ ਨੂੰ ਫਿਰਦੀ ਐ। ਉਹ ਤਾਂ ਇੱਕ ਦਿਨ ਮੈਂ ਕਚਹਿਰੀਆਂ 'ਚ ਫਿਰਦੀ ਦੇਖੀ, ਨਹੀਂ ਉਹ ਅਨਪੜ੍ਹ ਟੋਲਾ, ਨਹੀਂ ਜਦੋਂ ਉਹਨੂੰ ਘੁੰਡ ਕੱਢ ਕੇ ਐ ਮੂੰਹ ਦਿਖਾ ਦਿੰਦੀ ਆ, ਨਹੀਂ ਉਨੇ 'ਚ ਹੀ ਉਹ ਖੁਸ਼ ਹੋ ਜਾਂਦਾ।
ਓ
ਹੁਣ ਕੋਈ ਲਿਆਂਦੀ ਵੀ ਤਾਂ ਅੰਨੀ ਚੁੰਨੀ ਲਿਆ ਦੂੰਗੀ, ਨਹੀਂ ਤਾਂ ਹੁੰਦਾ ਹੀ ਨਹੀਂ ਰਿਸ਼ਤਾ।
ਮੈਂ ਮਰ ਜਾ। ਨੀ ਉਹ ਸਹੀ ਗੱਲ ਆ, ਉਹ ਤਾਂ ਗੱਲਾਂ ਗੋਲ-ਮੋਲ ਕਰਨ ਦੀ ਆਦਤ ਆ ਭੈਣੇ, ਪੈਸੇ ਖਾਣ ਵਾਲੀ ਆ ਉਹ ਤਾਂ।
ਨਹੀਂ ਉਹ ਤਾਂ ਸਹੁਰੇ ਦੀ ਪੈਨਸ਼ਨ ਵੀ ਆਉਂਦੀ ਫੜ ਲੈਂਦੀ ਆ।
ਬੂ ਨੀ ਸਾਰਾ ਤਾਂ ਕਹਿੰਦੇ ਮਰਿਆ ਹੋਇਆ ਉਹਦਾ।
ਨਹੀਂ ਮਰੇ ਉਹਦੀ ਫੜਦੀ ਆ ਉਹ।
ਬੂ ਮੈਂ ਪੱਟੀ ਗਈ।
ਨਹੀਂ ਤੈਨੂੰ ਪਤਾ ਸਰਪੰਚ ਵੀ ਉਹਦੇ ਨਾਲ ਰਲਿਆ ਹੋਇਆ ਆ। ਨਹੀਂ ਆਪਣਾ ਐ ਅੰਗੂਠਾ ਲਾ ਕੇ ਸਰਪੰਚ ਉਹਨੂੰ ਪੈਨਸ਼ਨ ਲਿਆ ਕੇ ਦਿੰਦਾ ਬੈਂਕ ਚੋਂ।
ਭੈਣੇ ਮੈਂ ਤਾਂ ਪਿੰਡ 'ਚ ਇੱਕ ਹੋਰ ਵੀ ਗੱਲ ਸੁਣੀ ਆ, ਕਹਿੰਦੀ ਉਹ ਤਾਂ ਸਰਕਾਰੂ ਤੀਵੀਂ ਆ।
ਹੈਂ ਨਹੀਂ ਸਰਕਾਰੂ ਤੀਵੀਂ ਮਤਲਬ ਸਾਰਿਆਂ ਦੀ ਸਾਂਝੀ।
ਆਹੋ। ਨੀ ਆਹੋ।
ਉਹ ਮੈਂ ਮਰ ਜਾ, ਸਾਰੀ ਉਮਰ ਲੰਘ ਗਈ ਮੈਨੂੰ ਤੋਰ ਕੇ ਲੈ ਕੇ ਜਾਂਦੇ ਨੂੰ। ਨਾ ਤੈਨੂੰ 50 ਵਾਰੀ ਕਿਹਾ ਇੱਕ ਸਾਈਕਲ ਲੈ ਲਾ, ਜੇ ਨਵਾਂ ਨਹੀਂ ਲੈਣਾ ਨਾ ਕਿਸੇ ਤੋਂ 2 ਨੰਬਰ ਵਾਲਾ ਸਾਈਕਲ ਲੈ ਲਾ।
ਉਹ ਸਾਈਕਲ ਤਾਂ ਲੈ ਲੂੰ, ਤੈਨੂੰ ਖਿੱਚੂ ਕੌਣ ਆ?
ਲੈ ਖਿੱਚੂ ਕੌਣ ਆ?
ਹਾਂ,
ਨਾਲ ਦਾ ਮੱਗਰ ਗੁਆਂਢੀ ਦੇਖ ਲੈ, ਬਜਾਜ ਚੇਤਕ ਦੋ ਸਕੂਟਰ ਬਦਲ ਲੈ, ਨਾ ਤੂੰ ਅੱਜ ਤੱਕ ਕੋਈ ਟੁੱਟਾ ਸਾਈਕਲ ਨਹੀਂ ਲੈ ਸਕਦਾ।
ਉਹ ਸਕੂਟਰ ਲੈ ਕੇ ਕਰੂੰਗਾ ਕੀ, ਜਾਂ ਚਲਾਣਾ ਹੀ ਨਹੀਂ ਆਂਦਾ।
ਹੈ ਚਲਾਉਣਾ ਨਹੀਂ ਆਉਂਦਾ? ਤੇਰੇ ਹਾਣੀ ਪੜਵਾਨੀ ਸਾਰੇ ਸਕੂਟਰ ਲਈ ਫਿਰਦੇ ਨੇ, ਇੱਕ ਤੂੰ ਹੀ ਨਖੱਟੂ ਟੱਕਰਿਆ ਮੈਨੂੰ। ਜਦੋਂ ਮੇਰੀ ਮਾਮੀ ਮੈਨੂੰ ਕਹਿੰਦੀ ਸੀ ਨਾ ਇਹਨੂੰ ਛੱਡ ਦੇ, ਮੈਂ ਤਾਂ ਉਦੋਂ ਹੀ ਛੱਡ ਦੇਣਾ ਸੀ, ਪਰ ਮੈਨੂੰ ਕੀ ਪਤਾ ਕਿ ਮੇਰੇ ਕਰਮ ਫੁੱਟ ਜਾਣੇ ਆ ਵੀ ਇਹਨੂੰ ਸਾਈਕਲ ਵੀ ਚੰਗੀ ਤਰ੍ਹਾਂ ਚਲਾਉਣਾ ਨਹੀਂ ਆਉਂਦਾ।
ਵਧੀਆ ਰਹਿੰਦੀ। ਉਹ ਛੱਡਦਾ ਦੀ ਮੈਂ ਵੀ ਸਕਾਲਾ ਹੋ ਜਾਂਦਾ, ਮੇਰੀ ਵੀ ਜਾਨ ਛੁੱਟਦੀ।
ਹੋਰ ਲੈ ਬੋਰੀ ਤਾਂ ਮੈਂ ਹੁਣ ਬਣੀ ਆ ਤੇਰੇ 12 ਨਿਆਣੇ ਜੰਮ ਕੇ।
ਮੈਨੂੰ ਨਹੀਂ ਪਤਾ ਵੀ ਆ ਬੋਰੀ ਟੱਕਰਨੀ ਹੈ ਮੈਨੂੰ। ਹਾਂ ਹਾਂ ਹਾਂ
ਪਹਿਲਾਂ ਤਾਂ ਮੈਂ ਸਲਿਮ ਡਰਮ ਸੀ, ਹੇਮਾ ਮਾਲਿਨੀ ਵਰਗੀ।
ਹਾਂ।
ਹਾਂ ਗੱਲਾਂ ਮਾਰਦਾ ਫਿਰਦਾ।
ਉਹ ਰਹਿਣ ਦੇ, ਜਾਣਦਾ ਬੜੀ ਹੇਮਾ ਮਾਲਿਨੀ ਨੂੰ।
ਜਿੱਦਣ ਵਿਆਹਣ ਗਿਆ ਸੀ ਨਾ, ਤੇਰੇ ਸਾਰੇ ਆੜੀ ਐ ਐ ਸਾਡੀ ਕੱਚੀ ਕੰਧ ਉੱਤੋਂ ਦੇਖਦੇ ਸੀ ਵੇ ਭਾਬੀ ਹੇਮਾ ਮਾਲਿਨੀ ਵਰਗੀ ਆ। ਉਦੋਂ ਮੈਨੂੰ ਕਹਿੰਦਾ ਬੋਰੀ, ਹੁਣ ਮੈਨੂੰ ਕਹਿੰਦਾ ਬੋਰੀ।
ਓਏ ਉਹ ਤੈਨੂੰ ਨਹੀਂ ਦੇਖਦੇ ਤੀ, ਤੇਰੀਆਂ ਸਹੇਲੀਆਂ ਨੂੰ ਦੇਖਦੇ ਤੀ, ਜਿਹੜੀਆਂ ਲਿਪਸਟਿਕ ਲਾ ਕੇ ਆਈਆਂ ਸੀ ਉੱਥੇ, ਤਿਆਰ ਹੋ ਕੇ ਆਈਆਂ ਸੀ।
ਹਾਂ ਹੋਰ ਦੇਖਦਾ ਸੀ ਸਹੇਲੀਆਂ, ਸਹੇਲੀਆਂ ਮੇਰੀਆਂ ਕਿਹੜੀਆਂ ਸੀ?
ਹਾਂ
ਚਾਰ ਕੁ ਸੀ, ਉਹਨਾਂ ਦੇ ਗੱਠ ਗੱਠ ਦੰਦ ਉੱਚੇ ਸੀ।
ਹਾਂ, ਤੇਰੇ ਨਾਲ ਤਾਂ ਸੋਹਣੀ ਸੀ ਉਹ।
ਹਾਂ ਦੇਖਦਾ ਸੀ। ਹਾਂ ਤੇਰਾ ਹੁੰਦਾ ਉਦਾਂ ਦੀ ਨਾਲ ਵਿਆਹ ਨਾ, ਤੇਰੇ ਮਾਰਦੀ ਦੰਦ, ਤੈਨੂੰ ਤਾਂ ਪਤਾ ਲੱਗਦਾ।
ਹਾਂ
ਤੈਨੂੰ ਟੱਕਰ ਕੇ ਰੇਖਾ ਵਰਗੀ, ਤੈਨੂੰ ਹੁਣ ਗੱਲਾਂ ਆਉਣੀਆਂ।
ਹਾਂ।
ਨਾਲੇ ਤੇਰੇ 12 ਨਿਆਣੇ ਜੰਮੇ, ਨਾਲੇ ਤੇਰਾ ਸਾਰਾ ਲਾਣਾ ਪਾਲਿਆ, ਤੇਰੇ ਦੇਰਾਂ ਦੇ ਤੇ ਆਪਣੇ ਤੇਰੇ ਭਰਾਵਾਂ ਦੇ ਰਿਸ਼ਤੇ ਕੀਤੇ, ਤੇਰੀਆਂ ਦੋ ਭੈਣਾਂ ਦੇ ਰਿਸ਼ਤੇ ਕੀਤੇ। ਅੱਜ ਤੂੰ ਮੈਨੂੰ ਬੋਰੀ ਦੱਸਦਾ, ਮੈਨੂੰ ਮਾੜੀ ਬਣਾ ਕੇ ਰੱਖਦਾ ਤੂੰ ਸਾਰੇ ਲਾਣੇ ਵਿੱਚ।
ਉਹ ਤੂੰ ਚੁੱਪ ਕਰੇਂਗੀ ਕਿ ਨਹੀਂ ਹੁਣ?
ਹਾਂ, ਮੈਂ ਬੋਲਦੀ ਆ, ਤੂੰ ਤਾਂ ਨਹੀਂ ਬੋਲਦਾ। ਸਾਰੇ ਸਮਾਣੇ ਵਿੱਚ ਮੇਰਾ ਜਲੂਸ ਕੱਢ ਰੱਖਿਆ। ਜਦੋਂ ਤੇਰੇ ਨਾਲ ਕਿਤੇ ਤੁਰ ਕੇ ਚਲੇ ਜਾਵਾਂ, ਉਸੇ ਟਾਈਮ ਕੁੱਤੇ ਵਾਂਗੂ ਭੌਂਕਦਾ, ਕੁੱਤੇ ਵਾਂਗੂ ਨਹੀਂ ਭੌਂਕਦਾ।
ਓਏ ਜਲੂਸ ਤਾਂ ਤੈਂ ਮੇਰਾ ਕਰਤਾ ਸਾਰੇ ਆਂਢ ਗੁਆਂਢ ਚ।
ਨਾ ਮੈਂ ਕੀ ਤੇਰਾ ਜਲੂਸ ਕੱਢਤਾ, ਦੱਸ ਮੈਨੂੰ।
ਹੋਰ ਆਪਣੇ ਪੇਕੇ ਜਾ ਕੇ ਦੱਸੇ ਨਹੀਂ ਵੀ ਇਹਨੂੰ ਕੁਛ ਨਹੀਂ ਚਲਾਣਾ ਦਾ?
ਉਹ ਤਾਂ ਦੱਸਣਾ ਹੀ ਸੀ ਵੀ ਤੈਨੂੰ ਸਾਈਕਲ ਵੀ ਨਹੀਂ ਆਉਂਦਾ ਚਲਾਉਣਾ।
ਫੇਰ ਉਹ ਤੈਨੂੰ ਤਾਂ ਚਲਾਈ ਜਾਂਦਾ ਨਾ।
ਉਹ ਤਾਂ ਮੈਂ ਆਪਣੀ ਬੇਬੇ ਨੂੰ ਦੱਸਿਆ ਸੀ ਵੀ ਇੱਕ ਵਾਰੀ ਤੂੰ ਨਹਿਰ ਕੰਢੇ ਮੈਨੂੰ ਲੈ ਕੇ ਜਾਂਦਾ ਸੀ ਤੇ ਮੈਨੂੰ ਸਾਈਕਲ ਤੇ ਸੱਟ ਦਿੱਤਾ ਸੀ, ਹਜੇ ਤੱਕ ਮੇਰੀ ਢੂਹੀ ਦੁਖਦੀ ਆ।
ਹਾਂ, ਉਹ ਚੱਕਿਆ ਵੀ ਮਹੀਂ ਦੀ ਤੈਨੂੰ, ਚੱਕਣ ਲੱਗੇ ਮੇਰੇ ਚੁੱਕ ਪੈ ਗਈ ਸੀ। ਹਾਂ ਚੱਲ ਚੱਲ ਫਿਰ।
ਓ ਜਾ ਕੰਮ ਕਰ, ਦਊਂ ਤੈਨੂੰ ਦੁੱਪਣਾ ਪਕਾ ਕੇ।
ਉਹ ਆ ਜਾ ਭਗਵਾਨ ਨੇ, ਉਹ ਜਾਣਾ ਨਹੀਂ, ਉਹ ਲੇਟ ਹੋਈ ਜਾਂਦੇ ਆ। ਹੁਣ ਤੂੰ ਸ਼ੀਸ਼ੇ ਕਿਉਂ ਨਹੀਂ ਉੱਠਦੀ? ਆ ਜਾ ਛੇਤੀ।
ਕਿਤੇ ਨਹੀਂ ਗੱਡੀ ਲੰਘਣ ਲੱਗੀ ਤੁਹਾਡੀ, ਖੜ ਜਾਓ ਬਿੰਦ ਝੱਟ, ਮੈਂ ਚੰਗੀ ਤਰ੍ਹਾਂ ਤਿਆਰ ਹੋਣਾ।
ਆ ਤੀਵੇਂ ਵੀ ਨਾ ਕਿਰਾਂ ਸ਼ੀਸ਼ੇ ਮੂਹਰੇ ਖੜ ਜਾਣ, ਮਾਂ ਆਪਣੇ ਕਰ ਨੇ ਸ਼ੀਸ਼ੇ ਦੀ ਤਾਂ। ਓਏ ਆ ਜਾ ਹੁਣ। ਉਹ ਫੇਰ ਕਹੇਗੀ ਮੈਂ ਆਹ ਲੈਣਾ ਦੀ, ਮੈਂ ਆਹ ਲੈਣਾ ਦੀ, ਫੇਰ ਉਹੀ ਹਨੇਰਾ ਕਰੇਗੀ। ਆ ਜਾ ਛੇਤੀ।
ਇਹ ਬੰਦਾ ਨਾ 2 ਮਿੰਟ ਤਿਆਰ ਨਹੀਂ ਹੋਣ ਦਿੰਦਾ, ਜੇ ਕਿਤੇ ਜਾਣਾ ਹੋਵੇ ਪੈਰਾਂ ਥੱਲੇ ਅੱਗ ਹੀ ਮਚਾ ਦਿੰਦਾ। ਉਹ ਆਈ, ਹਾਂ ਆ ਗਈ, ਚੱਲ ਕਿੱਥੇ ਅੱਗ ਬੁਝਾਉਣੀ ਆ?
ਆਏ ਹਾਏ, ਅੱਜ ਤਾਂ ਚੰਨੋ ਮੇਰੀ ਪ੍ਰੀਤੀ ਜਿੰਟਾ ਬਣੀ ਫਿਰਦੀ ਆ।
ਹਾਏ ਸੱਚੀ ਜੀ, ਤੁਸੀਂ ਕਿੰਨੇ ਚੰਗੇ ਹੋ ਨਾ। ਚਲੋ ਫਿਰ ਚੱਲੀਏ, ਬਾਅਦ ਚ ਕਰ ਲਿਓ, ਐ ਕਰਿਓ ਰਾਹ ਚ ਕਰ ਲਿਓ ਤਾਰੀਫ ਮੇਰੀ।
ਚੱਲ ਬਹਿ ਚੱਲੀਏ।
ਨਾਲੇ ਗੱਲ ਸੁਣੋ, ਹੌਲੀ ਚਲਾਇਓ, ਮੇਰਾ ਨਾ ਮੇਕਅਪ ਜਿਹਾ ਨਾ ਖਰਾਬ ਹੋ ਜੇ ਕਿਤੇ।
ਉਹ ਚੱਲ ਬਹਿ ਤਾਂ ਜਾ। ਉਹ ਨਾਲੇ ਜੇ ਤੇਰੇ ਵਰਗੀ ਤੀਵੀਂ ਨਾਲ ਬੈਠੀ ਹੋਵੇ ਨਾ, ਉਹ ਫੇਰ ਕਿਤੇ ਸਾਲਾ ਹੌਲੀ ਚੱਲਦਾ, ਮੈਂ ਤਾਂ ਜਹਾਜ਼ ਬਣਾ ਸਾਲਾ ਦਾ ਦੇਖੀ ਜਾਈ।
ਓ ਖੜ ਜਾਓ ਜੀ,
ਓਏ ਆਹ ਸਾਲਾ ਕਿੱਥੋਂ ਆ ਗਿਆ?
ਚੋ ਤੇਲ ਹੁਣ ਇਹਦਾ।
ਓਏ ਯਾਰ ਟਿਸ਼ਨ ਮਿਸ਼ਨ ਹੋ ਕੇ ਜੋੜੀ ਕਿੱਧਰ ਚੱਲੀ?
ਓ ਯਾਰ ਜੇਲੂ ਬਾਈ, ਅਸੀਂ ਨਾ ਮਾੜਾ ਜਿਹਾ ਕੰਮ ਚੱਲੇ ਆ, ਇਹਨੂੰ ਨਾਲੇ ਪੇਕੇ ਮਿਲਾ ਲਿਆ ਮਾਂ, ਨਾਲੇ ਸੂਟ ਦਵਾ ਲਿਆਉਂਗਾ। ਓਏ ਆ ਜਾਂਗੇ ਅਸੀਂ, ਉਹ ਕੱਲ ਤੱਕ ਆ ਜਾਂਗੇ, ਤੂੰ ਮਾੜੀ ਘਰ ਦੀ ਰਾਖੀ ਰੱਖੀ।
ਆਹੋ, ਰਾਖੀ ਵਾਸਤੇ ਰੱਖਿਆ ਮੈਨੂੰ, ਮੈਂ ਕੁੱਤਾ? ਉਹ ਘਰ ਦੇ ਕੰਮਾਂ ਬਿਨਾਂ ਮੇਰੇ ਤੋਂ ਹੋਰ ਕੰਮ ਵੀ ਲੈ ਲਿਆ ਕਰੋ ਕੋਈ। ਕਦੇ ਫੁਰਰ ਕਰਕੇ ਜੋੜੀ ਐ ਨੂੰ ਲੰਘੀ, ਕਦੇ ਫੁਰਰ ਕਰਕੇ ਜੋੜੀ ਐ ਨੂੰ ਲੰਘੀ। ਮੈਂ ਇਕੱਲਾ ਬੈਠਾ ਉਰੇ ਕੁੱਤੇ ਵਾਂਗੂ ਝਾਕੀ ਜਾਣਾ। ਗੱਲ ਆ ਯਾਰ ਕੋਈ?
ਤੂੰ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦਾ ਵੀ ਮੇਰਾ ਵਿਆਹ ਕਰਾ ਦੋ?
ਉਹ ਭਾਬੀ, ਜੇ ਤੁਹਾਨੂੰ ਬਿਮਾਰੀ ਦਾ ਪਤਾ ਫਿਰ ਇਲਾਜ ਕਿਉਂ ਨਹੀਂ ਕਰਦੇ?
ਨਾ ਹੋਰ ਦੱਸੋ, ਉਹ ਹੁਣ ਮੈਂ ਤਾਜ ਮਹਿਲ ਨਾਲ ਲਵਾਉਣ ਨੂੰ ਕਹਿਣਾ? ਓਏ ਆਹੀ ਰੰਡੀ ਰੋਣਾ ਤਾਂ ਰੋਣਾ ਤੁਹਾਡੇ ਮੂਹਰੇ।
ਉਹ ਜੈਲੂਆ ਬਾਈ, ਅਸੀਂ ਕਰਦੇ ਆਂ ਗਿੱਲੇ ਨਾਲ ਗੱਲ, ਚੰਗਾ? ਉਹੀ ਇਹੋ ਜਿਹੇ ਜਿਹੜੇ ਤੁਹਾਡੇ ਕੰਮ ਕੱਢਦਾ ਹੁੰਦਾ।
ਓਏ ਛੋਟੇ ਵੀਰ, ਓਏ ਮੇਰਾ ਵੀ ਜੀ ਕਰਦਾ ਓਏ, ਜਿਵੇਂ ਤੂੰ ਘੁਮਾਨਾ ਨਾ ਆਪਣੀ ਲਾਣੇਦਾਰਨੀ ਨੂੰ, ਵੀ ਮੈਂ ਵੀ ਘੁਮਾਵਾਂ ਤੇਰੀ ਭਾਬੀ ਨੂੰ। ਉਹ ਵੀ ਮੇਰੇ ਮਗਰ ਨਾ ਐ ਬਾਜੀ ਪਾ ਕੇ ਬੈਠੇ, ਮੈਨੂੰ ਵੀ ਮਾੜਾ ਮੋਟਾ ਸਵਾਦ ਆਵੇ। ਉਹ ਕਿਉਂ ਮੇਰਾ ਲਹੂ ਮਚਾਨੇ ਰਹਿੰਦੇ ਤੁਸੀਂ?
ਉਹ ਜੈਲੂ ਬਾਈ, ਤੂੰ ਨਾ ਮੇਰੀ ਇੱਕ ਗੱਲ ਸਮਝ ਲਾ, ਵਿਆਹ ਕਰਾਉਣ ਤਾਂ ਲੱਗਿਆ ਪਰ ਇਹਦਾ ਫਾਇਦਾ ਕੋਈ ਨਹੀਂ।
ਭੈਣ ਮਰਾਵੇ ਯਾਰ, ਮੈਨੂੰ ਨੂੰ ਕੋਈ ਫਾਇਦੇ ਫੁਦੇ ਦੀ ਲੋੜ? ਤੁਸੀਂ ਮੇਰਾ ਵਿਆਹ ਕਰੋ, ਫਾਇਦੇ ਨੁਕਸਾਨ ਤਾਂ ਮੈਂ ਆਪੇ ਦੇਖ ਲੂ ਬਾਅਦ ਚ।
ਜੇਠ ਜੀ, ਇੰਨਾ ਤੱਤਾ ਨਾ ਚੱਲ, ਨਾਲੇ ਤੱਤਾ ਖਾਏ ਤਾਂ ਮੂੰਹ ਮੱਚਦਾ ਹੁੰਦਾ। ਜਦ ਤੈਨੂੰ ਕਹਿ ਤਾ ਵੀ ਕਰਾ ਦਾਂਗੇ, ਸਬਰ ਤਾਂ ਰੱਖ ਲਾ।
ਉਹ ਕਿੰਨਾ ਕੁ ਸਬਰ ਕਰਾਂ, ਮੇਰੇ ਸਬਰਾਂ ਦੇ ਬੰਨ ਤਾਂ ਤੁਸੀਂ ਬੰਨ ਵਾਂਗੂ ਟੁੱਟਣ ਵਾਲੇ ਹੋਏ ਪਏ ਨੇ। ਤੁਸੀਂ ਕਹਿੰਦੇ ਸਬਰ ਕਰੋ।
ਚਲੋ ਜੀ, ਹੁਣ ਤੂੰ ਵੀ ਇੱਥੇ ਹੀ ਖੜ ਜਾਨਾ। ਇਹਨੇ ਕਰਨ ਤਾਂ ਦੇਣਾ ਨਹੀਂ ਕੁਛ, ਉਹੀ ਭਕਾਈ ਮਾਰੀ ਜਾਊ।
ਉਹ ਚੱਲ ਬਹਿ ਜਾ, ਸਾਲਾ ਸਾਰਾ ਮੂਡ ਹੀ ਖਰਾਬ ਕਰਤਾ।
ਲੈ ਹੈ ਗੱਲ ਸੁਣਦੇ ਮੇਰੀ? ਉਹ ਮੈਂ ਇੰਨੀ ਸੀਰੀਅਸ ਗੱਲ ਕਰ ਰਿਹਾ ਸੀ, ਆਪ ਮਾਰ ਕੇ ਇੱਕ ਹੋ ਗਏ ਹੋ ਗਏ ਆਦਾ ਯਾਰ। ਕੋਈ ਨਾ, ਜਿੱਦੇ ਮੇਰੇ ਲਈ ਆ ਗਈ ਨਾ, ਮੈਂ ਵੀ ਐਂ ਘੁੰਮਿਆ ਕਰੂੰ ਸਕੂਟਰ ਤੇ ਲੈ ਕੇ, ਫੇਰ ਦੇਖੂ, ਫੇਰ ਇਹਨਾਂ ਨੂੰ ਪਤਾ ਲੱਗੂ ਜਿਹਦਾ ਕੋਈ ਨਹੀਂ ਹੁੰਦਾ ਨਾ ਉਹਦਾ ਖੁਦਾ ਹੁੰਦਾ, ਪਰ ਮੇਰਾ ਤਾਂ ਉਹ ਵੀ ਨਹੀਂ। ਉਹ ਘਰ ਵਾਲਿਓ, ਉਹ ਕਿੱਥੇ ਹੋ ਸਾਰੇ? ਉਹ ਮੈਂ ਫਾਹਾ ਲੈਣ ਲੱਗਿਆ, ਬਚਾ ਲਓ ਜੇ ਬਚਾਇਆ ਜਾਂਦਾ, ਫੇਰ ਨਾ ਕਿਉਂ ਵੀ ਦੱਸਿਆ ਨਹੀਂ।
ਉਹ ਕੀ ਹੋਇਆ ਤੈਨੂੰ, ਕਿਉਂ ਰੌਲਾ ਪਾਇਆ? ਅੱਜ ਜਿਹਨੇ ਫਾਹਾ ਲੈਣਾ ਹੁੰਦਾ ਨਾ, ਚੁੱਪ ਕਰਕੇ ਲੈ ਲੈਂਦਾ, ਤੇਰੇ ਵਾਂਗੂ ਰੌਲਾ ਨਹੀਂ ਪਾਉਂਦਾ। ਲੱਗਿਆ ਫਾਹਾ ਲੈਣ ਵੱਡਾ ਨਗੌਰੇ।
ਹਾਏ ਮੈਂ ਮਰ ਜਾ, ਕੀ ਗੱਲ ਹੋ ਗਈ ਭਾਜੀ? ਕਿਉਂ ਫਾਹਾ ਲੈਣ ਲੱਗੇ ਜੇ?
ਉਹ ਮੇਰਾ ਵਿਆਹ ਨਹੀਂ ਕਰਾਂਦੇ ਤਾਂ ਕਰਕੇ ਆਪ ਤਾਂ ਕਰਾਈ ਫਿਰਦੇ ਹੋ। ਉਹ ਮੇਰੇ ਬਾਰੇ ਵੀ ਸੋਚ ਲਓ ਕੁਛ।
ਉਹ ਨਾ ਭਰਾਵਾ ਨਾ, ਨਾ ਕਰਾ, ਚੰਗਾ ਰਹੇਗਾ। ਆ ਵਿਆਹ ਦੇ ਬਹੁਤ ਪੰਗੇ ਹੁੰਦੇ ਆ। ਉਹ ਮੈਂ ਤਾਂ ਫਸਿਆ ਹੋਇਆ, ਦੇਖੀ ਕਿਤੇ ਤੂੰ ਨਾ ਫਸ ਜੇ। ਉਹ ਬਚ ਜਾ ਜੇ ਬਚਿਆ ਜਾਂਦਾ ਤਾਂ।
ਨਾ ਜੀ, ਤੁਸੀਂ ਮੇਰੇ ਨਾਲ ਵਿਆਹ ਕਰਾ ਕੇ ਸੁਖੀ ਨਹੀਂ?
ਦੇ ਜਵਾਬ ਦੇ ਹੁਣ, ਸੁਖੀਆਂ ਕਿ ਦੁਖੀਆਂ?
ਉਹ ਵਿਆਹ ਤੋਂ ਬਾਅਦ ਕਿਹੜਾ ਸਾਲਾ ਸੁਖੀ ਹੋਇਆ ਓਏ? ਹੈਂ, ਲਿਆ ਮੇਰੇ ਕੋਲੇ, ਮੈਂ ਲੈ ਲਾਂ ਉਹਦੀ ਭੈਣ ਆ ਫੇਰੇ ਉਹਦੀ ਨਾ। ਮੇਰੇ ਸਾਲੇ ਦਾ ਕਦੇ ਆਟਾ ਮੁੱਕ ਗਿਆ, ਕਦੇ ਨੂਣ ਮੁੱਕ ਗਿਆ, ਕਦੇ ਚੀਨੀ ਮੁੱਕ ਗਈ, ਕਦੇ ਚਾਹ ਪੱਤੀ ਮੁੱਕ ਗਈ, ਉਹ ਕਦੇ ਸੱਸ ਮਰ ਗਈ, ਕਦੇ ਸਹੁਰਾ ਮਰ ਗਿਆ। ਉੱਤੋਂ ਆ ਘਰ ਵਾਲੀ ਦੀਆਂ ਖੁਆਇਸ਼ਾਂ ਨਹੀਂ ਪੂਰੀਆਂ ਹੁੰਦੀਆਂ, ਕਦੇ ਸੁਰਖੀ ਲਿਆ ਦੇ, ਕਦੇ ਪਾਊਡਰ ਲਿਆ ਦੇ। ਰਹਿੰਦਾ ਖੂੰਦਾ ਮੇਰੇ ਸਾਲੇ ਰਿਸ਼ਤੇਦਾਰ ਤੰਗ ਕਰ ਲੈਂਦੇ ਨੇ। ਇਹ ਮੇਰੇ ਸਾਲੇ ਵਿਆਹ ਦਾ ਕਾਰਡ ਨਹੀਂ ਦਿੰਦੇ, ਭੋਗ ਦਾ ਕਾਰਡ ਪੜਕ ਦੇਣੇ ਦੇ ਦੇਣਗੇ। ਕਦੇ ਕੋਈ ਜੰਮ ਪਿਆ, ਕਦੇ ਕੋਈ ਮਰ ਗਿਆ।
ਬਸ ਆਹੀ ਭੰਬਲ ਭੂਸੇ 'ਚ ਫਸਿਆ ਰਹਿੰਦਾ ਬੰਦਾ।
ਉਹ ਛਿੰਦੇ, ਉਹ ਮੈਂ ਵੀ ਨਾ ਭੰਬਲ ਫੁੱਸੇ 'ਚ ਫਸਣਾ ਚਾਹੁੰਦਾ ਓਏ। ਉਹ ਮੇਰਾ ਵੀ ਜੀ ਕਰਦਾ, ਮੇਰੇ ਵਾਸਤੇ ਵੀ ਲਿਆ ਦੋ ਕੋਈ। ਉਹ ਮੈਥੋਂ ਵੀ ਕੋਈ ਸੁਰਖੀ ਬਿੰਦੀ ਮੰਗਾਵੇ, ਕੋਈ ਪਾਊਡਰ ਮੰਗਾਵੇ, ਮੁਸ਼ਕੀ ਤੇਲ ਮੰਗਾਵੇ ਹੈ। ਮੈਂ ਵੀ ਕਦੇ ਫੂਫਸਰੇ ਦੀ ਮਕਾਨ ਜਾਵਾਂ, ਕਦੇ ਪਤਿਓਰੇ ਦੇ ਭੋਗ ਤੇ ਜਾਵਾਂ ਹੈ। ਉਹ ਮੇਰੇ ਵੀ ਸੌਖੇ ਦਿਨ ਲੰਘ ਜਾਣਗੇ। ਉਹ ਸੋਚ ਲਓ ਮੇਰੇ ਬਾਰੇ ਵੀ ਕੁਛ।
ਚੱਲ ਕੋਈ ਨਾ ਭਾਜੀ, ਮੈਂ ਕਰਦੀ ਆਂਗੀ ਗੱਲ। ਮੇਰੇ ਨਾ ਤਾਏ ਦੀ ਕੁੜੀ ਆ, ਜੇ ਉਹ ਮੰਨ ਗਏ ਤਾਂ ਫਿਰ ਦੇਖ ਲਿਓ।
ਉਹ ਸੱਚੀ ਭਾਬੀ, ਆਈ ਲਵ you ਭਾਬੀ।
ਓਏ ਖੜ ਜਾ, ਤੇਰੀ ਭਾਬੀ ਆ ਉਹ।
ਉਹ ਪਤਾ ਮੈਨੂੰ, ਬੜਾ ਤੀਮੀ ਵਾਲਾ ਆ ਲੈਣ ਦੇ ਮੇਰੇ ਵਾਲੀ, ਸਾਲਿਆਂ ਨੂੰ ਹਵਾ ਦੇ ਕੋਲ ਦੀ ਵੀ ਨੀ ਲੱਗਣ ਦਿੰਦਾ ਉਹਦੀ। ਭਾਬੀ ਗੱਲ ਸੁਣ ਮੇਰੀ, ਮੈਂ ਨਾ ਮੱਥਾ ਟੇਕਿਆ ਵਾਂ ਹੈ, ਨਾਲੇ 5:15 ਦਾ ਪ੍ਰਸ਼ਾਦ ਛਕਿਆ ਹੂੰ। ਤੂੰ ਨਾ ਉਹਨਾਂ ਨਾਲ ਗੱਲ ਕਰਕੇ ਰੱਖੀ। ਹਾਂ ਕਰ ਲਈ ਗੱਲ, ਠੀਕ ਆ ਭਾਬੀ? ਹਾਂ
ਚੱਲ ਆ ਸਿੱਟ ਜਾ ਰੱਸਾ ਜਾ।
ਇਹ ਲੈ, ਮੈਂ ਤਾਂ ਕੱਟੇ ਦਾ ਖੋਲ ਕੇ ਲਿਆਇਆ ਸੀ, ਆ ਕੱਟਾ ਬੰਦੀ ਓਏ।
ਦੇਖੀ ਜੀ, ਭਾਈ ਜੀ ਵਿਆਹ ਦੇ ਨਾਂ ਨੂੰ ਕਿੰਨਾ ਖੁਸ਼ ਹੋਇਆ ਫਿਰਦਾ।
ਓਏ ਹੋ ਲੈਣ ਦੇ, ਚਾਰ ਕੁ ਦਿਨ ਤਾਂ ਭੇਡ ਦਾ ਲੇਲਾ ਵੀ ਟੱਪਦਾਗਾ, ਜਦੋਂ ਪੈ ਗਏ ਨਾ ਪੈਰ 'ਚ ਸੰਗਲ, ਫੇਰ ਪੁੱਛੋ ਇਹਨੂੰ।
ਨਾ ਜੀ, ਤੁਹਾਡੇ ਕਿੰਨੇ ਕੁ ਸੰਗਲ ਪਾਏ ਆ ਮੈਂ?
ਹੋ ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ।
ਓਏ ਚੁੱਪ ਕਰ ਜਾ, ਵੱਡਾ ਕੁਲਦੀਪ ਮਾਣਕ। ਆਲੂ ਗੰਡੇ ਲਿਆ ਦੁਕਾਨ ਤੋਂ ਜਾ ਕੇ, ਮੈਂ ਸਬਜ਼ੀ ਬਣਾਉਣੀ ਆ। ਲੱਗਿਆ ਹੇਕਾ ਲਾਉਣ।
ਉਹ ਤੂੰ ਮੈਨੂੰ ਨਾ ਬਸ ਆਲੂ ਗੰਢਾ ਜੋਗੀ ਰੱਖਿਆ ਕਰ, ਹੋਰ ਨਾ ਕੋਈ ਕੰਮ ਲਈ ਮੈਥੋਂ। ਸਾਲਾ ਜਿੱਦੇ ਦਾ ਵਿਆਹ ਹੋਇਆ ਨਾ, ਇੱਕ ਦਿਨ ਨਹੀਂ ਸੁੱਖ ਦਾ ਸਾਹ ਲਿਆ।
ਦੇਵਾਂ ਵਿਆਹ ਦਾ ਸੁੱਖ?
ਆਈ ਉਹ ਜਾਨਾ ਜਾ ਰਿਹਾ, ਲਿਆਉਣਾ ਲਿਆਉਣਾ।
ਜਾ ਲਿਆ ਜਾ ਕੇ। ਆਇਆ ਵਿਆਹ ਦਾ ਸੁੱਖ ਇਹਨੂੰ ਦੇ ਦਾਂ ਮੈਂ।
ਤੂੰ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦਾ ਵੀ ਮੇਰਾ ਵਿਆਹ ਕਰਾ ਦੋ?
ਉਹ ਭਾਬੀ ਜੇ ਤੁਹਾਨੂੰ ਬਿਮਾਰੀ ਦਾ ਪਤਾ ਫਿਰ ਇਲਾਜ ਕਿਉਂ ਨਹੀਂ ਕਰਦੇ?
ਕੀ ਗੱਲ ਹੋ ਗਈ ਭਾਜੀ, ਕਿਉਂ ਫਾਹਾ ਲੈਣ ਲੱਗੇ ਜੇ?
ਉਹ ਮੇਰਾ ਵਿਆਹ ਨਹੀਂ ਕਰਾਂਦੇ ਤਾਂ ਕਰਕੇ, ਆਪ ਤਾਂ ਕਰਾਈ ਫਿਰਦੇ ਹੋ। ਉਹ ਮੇਰੇ ਬਾਰੇ ਵੀ ਸੋਚ ਲਓ ਕੁਛ।
ਉਹ ਨਾਲੇ ਜੇ ਤੇਰੇ ਵਰਗੀ ਤੀਵੀਂ ਨਾਲ ਬੈਠੀ ਹੋਵੇ ਨਾ, ਉਹ ਫੇਰ ਕਿਤੇ ਸਾਲਾ ਹੌਲੀ ਚੱਲਦਾ, ਮੈਂ ਤਾਂ ਜਹਾਜ਼ ਬਣਾ ਸਾਲਾ ਦਾ ਦੇਖੀ ਨਹੀਂ।
ਉੱਤੋਂ ਆ ਘਰ ਵਾਲੀ ਦੀਆਂ ਖੁਆਇਸ਼ਾਂ ਨਹੀਂ ਪੂਰੀਆਂ ਹੁੰਦੀਆਂ, ਕਦੇ ਸੁਰਖੀ ਲਿਆ ਦੇ, ਕਦੇ ਪਾਊਡਰ ਲਿਆ ਦੇ। ਰਹਿੰਦਾ ਖੂੰਦਾ ਮੇਰੇ ਸਾਲੇ ਰਿਸ਼ਤੇਦਾਰ ਤੰਗ ਕਰ ਲੈਂਦੇ ਨੇ। ਇਹ ਮੇਰੇ ਸਾਲੇ ਵਿਆਹ ਦਾ ਕਾਰਡ ਨਹੀਂ ਦਿੰਦੇ, ਭੋਗ ਦਾ ਕਾਰਡ ਪੜਕ ਦੇਣੇ ਦੇ ਦੇਣਗੇ।
ਆਹੋ ਰਾਖੀ ਵਾਸਤੇ ਰੱਖਿਆ ਮੈਨੂੰ, ਮੈਂ ਕੁੱਤਾ। ਉਹ ਘਰ ਦੇ ਕੰਮਾਂ ਬਿਨਾਂ ਮੇਰੇ ਤੋਂ ਹੋਰ ਕੰਮ ਵੀ ਲੈ ਲਿਆ ਕਰੋ ਕੋਈ। ਉਹ ਮੈਂ ਵੀ ਨਾ ਭੰਬਲ ਫੁੱਸੇ 'ਚ ਫਸਣਾ ਚਾਹੁੰਦਾ ਓਏ। ਉਹ ਮੇਰਾ ਵੀ ਜੀ ਕਰਦਾ, ਮੇਰੇ ਵਾਸਤੇ ਵੀ ਲਿਆ ਦੋ ਕੋਈ। ਉਹ ਮੈਥੋਂ ਵੀ ਕੋਈ ਸੁਰਖੀ ਬਿੰਦੀ ਮੰਗਾਵੇ, ਕੋਈ ਪਾਊਡਰ ਮੰਗਾਵੇ, ਮੁਸ਼ਕੀ ਤੇਲ ਮੰਗਾਵੇ ਹੈ। ਮੈਂ ਵੀ ਕਦੇ ਫੂਫਸਰੇ ਦੀ ਮਕਾਨ ਜਾਵਾਂ, ਕਦੇ ਪਤਿਓਰੇ ਦੇ ਭੋਗ ਤੇ ਜਾਵਾਂ ਹੈ। ਉਹ ਮੇਰੇ ਵੀ ਸੌਖੇ ਦਿਨ ਲੰਘ ਜਾਣਗੇ।